ਪੰਜਾਬ ਦੇ ਮਾਲਵਾ ਏਰੀਏ ਨੂੰ ਮਿਲੀ ਇੱਕ ਨਵੀਂ ਸੁਗਾਤ। ਇਹ ਨਵੀਂ ਸੁਗਾਤ ਹੈ ਜਿਹੜੀ ਵੰਦੇ ਭਾਰਤ ਟ੍ਰੇਨ ਦੇ ਰੂਪ ਦੇ ਵਿੱਚ ਮਿਲੀ ਹੈ। ਇਹ ਧੂਰੀ, ਪਟਿਆਲਾ, ਬਠਿੰਡਾ, ਫਰੀਦਕੋਟ, ਅੰਬਾਲਾ ਅਤੇ ਫਿਰੋਜ਼ਪੁਰ, ਇਹਨਾਂ ਏਰੀਆ ਨੂੰ ਕਵਰ ਕਰਦੀ ਟ੍ਰੇਨ ਹੈ ਜਿਹੜੀ ਉਹ ਫਿਰੋਜ਼ਪੁਰ ਤੋਂ ਦਿੱਲੀ ਨੂੰ ਚੱਲੇਗੀ। ਇਸ ਟ੍ਰੇਨ ਦਾ ਅਗਰ ਸਮੇਂ ਦੀ ਗੱਲ ਕਰੀਏ ਤਾਂ ਇਹ ਫਿਰੋਜ਼ਪੁਰ ਤੋਂ ਸਵੇਰੇ 7:55 ਤੇ ਚੱਲੇਗੀ, ਫਰੀਦਕੋਟ 8:23 ਤੇ ਪਹੁੰਚ ਜਾਵੇਗੀ, ਬਠਿੰਡਾ ਵੈਸਟ 9:10 ਤੇ ਪਹੁੰਚ ਜਾਏਗੀ, ਧੂਰੀ ਵਿਖੇ 10:26 ਤੇ ਸਵੇਰੇ ਪਹੁੰਚ ਜਾਏਗੀ। 2 ਮਿੰਟ ਦਾ ਬ੍ਰੇਕ ਹੈ, 2 ਮਿੰਟ ਰੁਕੇਗੀ। ਪਟਿਆਲਾ ਵਿਖੇ 11:05 ਤੇ ਪਹੁੰਚੇਗੀ, ਅੰਬਾਲਾ ਕੈਂਟ 11:58, ਪਾਣੀਪਤ, ਫਿਰ ਦਿੱਲੀ ਲਾਸਟ ਜਿਹੜੀ ਹੈ ਦਿੱਲੀ ਵਿਖੇ 2:35 ਤੇ ਪਹੁੰਚ ਜਾਵੇਗੀ। ਇਸੇ ਤਰ੍ਹਾਂ ਇਸ ਦਾ ਵਾਪਸੀ ਦਾ ਸਮਾਂ ਜਿਹੜਾ ਉਹ ਦਿੱਲੀ ਤੋਂ ਉਸੇ ਦਿਨ ਸ਼ਾਮ 4 ਵਜੇ ਦਿੱਲੀ ਤੋਂ ਚੱਲੇਗੀ, ਪਟਿਆਲਾ 7:13 ਤੇ ਸ਼ਾਮ ਨੂੰ ਪਹੁੰਚ ਜਾਏਗੀ, ਧੂਰੀ ਵਿਖੇ ਸ਼ਾਮ ਨੂੰ 7:56 ਤੇ ਪਹੁੰਚੇਗੀ ਅਤੇ ਫਿਰੋਜ਼ਪੁਰ ਵਿਖੇ ਲਾਸਟ ਜਿਹੜਾ ਇਹਦਾ ਸਟੇਸ਼ਨ ਆ ਉੱਥੇ 10:35 ਤੇ ਰਾਤ ਨੂੰ ਪਹੁੰਚ ਜਾਵੇਗੀ ਵਾਪਸ। ਅਤੇ ਇਹ ਹਫਤੇ ਦੇ 6 ਦਿਨ ਚੱਲਿਆ ਕਰੇਗੀ, ਐਕਸੈਪਟ ਵੈਂਸਡੇ, ਬੁੱਧਵਾਰ ਤੋਂ ਬਿਨਾਂ। ਔਰ ਇਹ 486 ਕਿਲੋਮੀਟਰ ਦਾ ਸਫ਼ਰ 6 ਘੰਟੇ 40 ਮਿੰਟ ਦੇ ਵਿੱਚ ਤੈਅ ਕਰੇਗੀ। ਇਹ ਇੱਕ ਲਗਜ਼ਰੀ ਟ੍ਰੇਨ ਹੈ। ਇਸ ਦੇ ਵਿੱਚ ਚਾਹ, ਪਾਣੀ, ਕੌਫੀ ਅਤੇ ਹੋਰ ਖਾਣੇ ਦਾ ਵੀ ਪ੍ਰਬੰਧ ਜਿਹੜਾ ਉਹ ਹੋਵੇਗਾ, ਜਿਹੜਾ ਕਿ ਟਿਕਟ ਦੇ ਵਿੱਚ ਇਨਕਲੂਡ ਵੀ ਹੁੰਦਾ। ਉਹ ਆਪਸ਼ਨ ਹੈ ਜਿਹੜੀ ਉਹ ਦੇਖ ਲਈ ਜਾਵੇ। ਸੋ ਇਹ ਟ੍ਰੇਨ ਹੈ ਜਿਹੜੀ ਬਹੁਤ ਹੀ ਲਾਭਦਾਇਕ ਹੈ ਮਾਲਵਾ ਏਰੀਆ ਵਾਸਤੇ, ਜਿੱਥੇ ਕਿ ਫਿਰੋਜ਼ਪੁਰ ਦੇ ਆਲੇ ਦੁਆਲੇ ਦੇ ਲੋਕ, ਫਿਰੋਜ਼ਪੁਰ ਤੋਂ ਫਰੀਦਕੋਟ ਦੇ ਆਲੇ ਦੁਆਲੇ ਦੇ, ਉੱਥੋਂ ਬਠਿੰਡਾ ਦੇ ਆਲੇ ਦੁਆਲੇ ਦੇ ਏਰੀਏ ਦੇ ਲੋਕ ਅਤੇ ਜਿਵੇਂ ਧੂਰੀ ਦੇ ਵਿੱਚ ਮਲੇਰਕੋਟਲਾ, ਸੰਗਰੂਰ ਏਰੀਆ ਦੇ ਲੋਕ ਧੂਰੀ ਤੋਂ ਚੜ੍ਹ ਸਕਦੇ ਨੇ ਅਤੇ ਇਸੇ ਤਰ੍ਹਾਂ ਪਟਿਆਲਾ ਦੇ ਵਿੱਚ ਨਾਭਾ ਏਰੀਆ ਦੇ, ਭਾਦਸੋਂ ਏਰੀਏ ਦੇ ਅਤੇ ਭਵਾਨੀਗੜ੍ਹ ਏਰੀਆ ਦੇ ਲੋਕ ਪਟਿਆਲਾ ਤੋਂ ਚੜ੍ਹ ਸਕਦੇ ਨੇ। ਸੋ ਇਹ ਟ੍ਰੇਨ ਹੈ ਜਿਹੜੀ ਇੱਕ ਲਗਜ਼ਰੀ ਟ੍ਰੇਨ ਹੈ ਅਤੇ ਇਸ ਦੇ ਰੰਗ ਦੀ ਗੱਲ ਕਰੀਏ ਤਾਂ ਸੰਤਰੀ ਅਤੇ ਗ੍ਰੇ ਕਲਰ ਦਾ ਕੰਬੀਨੇਸ਼ਨ ਹੈ ਇਸ ਦਾ। ਆਹ ਇਸ ਦਾ ਟਾਈਮ ਟੇਬਲ ਹੈ, ਤੁਸੀਂ ਇਸ ਨੂੰ ਜ਼ੂਮ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ, ਜਿਹੜਾ ਕਿ ਰਵਨੀਤ ਬਿੱਟੂ ਜੀ ਨਾਲ ਖੜ੍ਹੇ ਨੇ, ਉਹਨਾਂ ਵੱਲੋਂ ਜਾਰੀ ਕੀਤਾ ਗਿਆ ਸੀ ਪਿਛਲੇ ਦਿਨਾਂ ਦੇ ਵਿੱਚ ਟਾਈਮ ਟੇਬਲ। ਤੋ ਸੰਤਰੀ ਰੰਗ ਦੀ ਟ੍ਰੇਨ ਹੈ, ਬਹੁਤ ਖੂਬਸੂਰਤ ਟ੍ਰੇਨ ਹੈ ਅਤੇ ਸਾਫ਼ ਸਫਾਈ ਦਾ ਇਹਦੇ ਵਿੱਚ ਧਿਆਨ ਰੱਖਿਆ ਜਾਂਦਾ। ਬਕਾਇਦਾ ਜੋ ਸਟਾਫ ਹੈ ਉਹ ਵੀ ਪ੍ਰੋਪਰ ਹਾਜ਼ਰ ਰਹਿੰਦਾ ਅਤੇ ਬਿਲਕੁਲ ਨੀਟ ਐਂਡ ਕਲੀਨ ਟ੍ਰੇਨ ਇਹ ਮਿਲਦੀ ਹੈ। ਸੋ ਪੰਜਾਬ ਦੇ ਲਈ ਇਹ ਇੱਕ ਨਵੀਂ ਟ੍ਰੇਨ ਹੈ। ਇਸ ਤੋਂ ਪਹਿਲਾਂ ਕਾਫੀ ਸਾਰੀਆਂ ਟ੍ਰੇਨਾਂ ਜਿਹੜੀਆਂ ਅਲੱਗ-ਅਲੱਗ ਰੂਟਾਂ 'ਤੇ ਚੱਲਦੀਆਂ ਨੇ, ਪਰ ਮਾਲਵਾ ਏਰੀਏ ਦੇ ਵਿੱਚ ਇਹ ਪਹਿਲੀ ਟ੍ਰੇਨ ਹੈ ਜਿਹੜੀ ਕਿ ਫਿਰੋਜ਼ਪੁਰ ਤੋਂ ਦਿੱਲੀ ਨੂੰ ਜਾਵੇਗੀ। ਸੋ ਇਲਾਕੇ ਦੇ ਲੋਕ ਦਿੱਲੀ ਤੋਂ ਜਿਹੜਾ ਹੈਗਾ ਆਪਣਾ ਵਪਾਰੀ ਵਰਗ ਹੈ ਜਾਂ ਹੋਰ ਕੋਈ ਨੌਕਰੀ ਪੇਸ਼ਾ ਜਾਂ ਕੋਈ ਜਿਸ ਤਰ੍ਹਾਂ ਮਤਲਬ ਬਿਜ਼ਨਸ ਦੇ ਰੂਪ ਦੇ ਵਿੱਚ ਵੀ ਜਾਣਾ ਚਾਹੁੰਦੇ ਨੇ, ਤਾਂ ਉਹਨਾਂ ਵਾਸਤੇ ਇਹ ਬਹੁਤ ਹੀ ਲਾਹੇਵੰਦ ਸਾਬਤ ਹੋਵੇਗੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ, ਲਾਈਕ ਜ਼ਰੂਰ ਕਰਿਓ। ਆਪਣੀ ਰਾਏ ਦੱਸਿਓ ਕਿ ਇਸ ਟ੍ਰੇਨ ਦਾ ਕੀ ਫਾਇਦਾ ਹੋਵੇਗਾ ਲੋਕਾਂ ਨੂੰ, ਕਮੈਂਟ ਕਰਕੇ ਦੱਸਿਓ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਸ ਟ੍ਰੇਨ ਬਾਰੇ ਹੋਰ ਲੋਕਾਂ ਨੂੰ ਵੀ ਪਤਾ ਲੱਗ ਸਕੇ, ਜੋ ਵੀ ਇਸ ਵਿੱਚ ਸਫ਼ਰ ਕਰਨਾ ਚਾਹੁੰਦੇ ਨੇ। ਸੋ ਨਵਾਂ ਟਾਈਮ ਟੇਬਲ ਹੈ ਜਿਹੜਾ ਇਹਦਾ ਔਨਲਾਈਨ ਵੀ ਅਵੇਲੇਬਲ ਹੈ, ਤੁਸੀਂ ਵੱਖ-ਵੱਖ ਰੇਲਵੇ ਦੀਆਂ ਐਪਸ 'ਤੇ ਦੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।